ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਲੱਗੇ ਤੇ ਬਈ ਜੀਰੀ ਦਾ ਟਰਾਲਾ ਵੱਢ ਕੇ ਆ ਗਿਆ ਤਾਂ ਹੈ। ਮੰਡੀ ਜਾਇਆ ਲੱਗਦਾ ਮੈਨੂੰ ਰਾਤ। ਟਰਾਲਾ।
ਅੱਜ ਪੰਜ ਪੱਖਾ ਲਾਉਣਾ ਕਹਿੰਦਾ।
ਅੱਛਾ ਜੀ। ਚੱਲ ਵਧੀਆ।
ਕਿਤੇ ਕੋਲਾ ਨਾ ਢਵਾ ਦੀਂ ਕੋਈ।
ਉਹ ਸਾਡਾ ਬਾਥਰੂਮ ਢਾ ਦੇਵੇ ਕਿਤੇ ਉੱਧਰ।
ਬਾਥਰੂਮ ਦਾ ਤਾਂ ਸਾਲਾ ਕੁਛ ਨਹੀਂ ਹੈਗਾ।
ਵਧਾ ਕੇ ਰੱਖ ਬਈ, ਵਧਾ ਕੇ। ਚੱਲ ਚੱਲ ਬਈ ਚੱਲ। ਜਾਣ ਦੇ ਬਈ, ਜਾਣ ਦੇ। ਸਿੱਧਾ ਕਰ ਲੈ। ਗਾਹ ਬੋਲ। ਛੱਡ ਵੀ ਆਂਦਾ। ਵਿਹਲੇ ਹੋ ਗਏ ਆ। ਹਜੇ ਬਾਹਰ ਹੋਣੀ ਐ। ਪੱਖਾ ਲੱਗਿਆ, ਪੱਖਾ ਲਾ ਤਾ। ਬਸ ਕਰਿਆ ਜਾਂਦਾ ਹੈ ਕੰਮ ਯਾਰ। ਲਾ ਤਾ, ਸੁੱਕਣੀ ਪਾ ਦੀ। ਸੁੱਕਣੀ ਪਾਉਗੇ ਧੁੱਪ ਗਏ। ਹੈਂ, ਪੱਖਾ ਨਹੀਂ ਲਾਣਾ ਹੈਗਾ।
ਕਹਿੰਦਾ।
ਹਾਂ, ਹਲੇ ਕਹਿੰਦਾ ਕੱਚੀ ਆ। ਮੈਂ ਕਿਹਾ ਤੇਰੀ ਵਢਾਈ ਕਾਹਨੂੰ ਪੱਕੀ ਕਰਾਂਦੇ ਫਿਰ ਉੱਥੇ?
ਪੱਕੀ ਹੋਆ। ਪੱਖਾ ਤਾਂ ਲਾਉਣਾ ਹੀ ਪੈਣਾ।
ਹਾਂਜੀ ਹਾਂ।
ਪਹਿਲੇ ਤਾਂ ਨਾਰੀ ਨਾਲ ਲੇਟ ਗਏ ਆ।
ਹਾਂਜੀ ਹਾਂ। ਚੋਂਦਾ ਬਹੁਤ ਆ ਟਰਾਲਾ ਇਹ। ਹਾਂ। ਸੋ ਬਿਲਡਾ ਜੀ ਮਾੜੀ ਮੋਟੀ ਹੀ ਆ। ਹਾਂ ਤੇ ਬਈ। ਲਓ ਜੀ, ਕਾ ਟਰਾਲਾ ਵਿਹਲਾ। ਬਸ ਜੀ ਬਸ। ਤੇ ਬਈ ਚੱਲ ਰਿਹਾ ਕੰਮ। ਢੇਰ ਬਈ ਚੜ੍ਹਾ ਤਾ ਬਈ। ਤੇ ਬਾਕੀ ਬਈ ਚੱਲਦੇ ਆਪਾਂ। ਜਾਣ ਦੇ, ਪਰਲੀ ਨੂੰ ਰੱਖ। ਬਸ ਅੰਬ ਨੂੰ ਲੱਗ ਗਿਆ, ਅੰਬ ਨੂੰ ਲੱਗ ਗਿਆ। ਹਾਂ। ਠੀਕ ਆ ਜੀ, ਠੀਕ ਆ। ਹੋ ਗਏ ਵਿਹਲੇ, ਹੋ ਗਏ ਵਿਹਲੇ। ਲਾਨਾ। ਲਓ ਜੀ। ਲਾ ਦਾ ਇੱਧਰ ਨਾ।
ਹੋ ਗਏ ਜੀ ਵਿਹਲੇ। ਲਓ ਜੀ, ਟਰਾਲਾ ਵਿਹਲਾ, ਜਿਹਨੇ ਪਾ ਕੇ ਜਾਣਾ, ਪਾ ਕੇ ਲੈ ਕੇ ਜਾਣਾ ਲੈ ਜਿਓ। ਚੱਕ ਦੇ ਬਾਈ, ਰੋੜਾ ਲੱਗਿਆ ਹੋਇਆ। ਪਿੰਨ ਪਾ ਦਿਓ ਜੀ। ਛੱਡ ਦਿਓ ਜੀ ਥੱਲੇ। ਹੁਣ ਅਸੀਂ ਤਾਂ ਦੀਵਾਲੀ ਤੋਂ ਬਾਅਦ ਦੇਖੂਗੇ। ਅੱਛਾ, ਅੜਦਾ ਲੰਬਾ ਕੰਮ ਆ।
ਲੰਬਾ ਕੰਮ ਆ।
ਚਲੋ ਜੀ, ਚੱਲਦੇ ਆ ਫਿਰ। ਹਾਂਜੀ ਬਈ, ਖੇਤ ਚ ਪੁੱਜ ਗਏ ਆ। ਮਿਲੇ ਜੀ ਇਹਨਾਂ ਨੂੰ।
ਸਤਿ ਸ਼੍ਰੀ ਅਕਾਲ ਜੀ।
ਲਸਣ ਬੀਜੇ ਲੱਗੇ ਤੇ ਬਈ। ਅਸੀਂ ਕਰਦੇ ਤੇ ਬਈ ਗੱਲ ਜੀਰੀ ਦੀ। 31 ਬੀਜ ਆ ਬਣਾ। ਮੈਂ ਤਾਂ ਕਿਹਾ, ਮੈਂ ਉਹ ਉੱਥੇ ਮਾੜੀ ਜੀ ਇੱਕ ਫਾਂਟ ਜੀ ਕਰੇ, ਪੂਰੀ ਜਦੀ ਭਰ ਜਾ ਕਰੇ ਟੈਂਕ ਜਿਹਾ ਮਸ਼ੀਨ ਦਾ।
ਐ ਨਹੀਂ ਹੁੰਦਾ।
ਨਿਆਰਾ ਹੋ ਜਾਵੇ, ਨਿਆਰਾ ਹੀ ਆ ਜਾਣਾ ਜੇ ਭਰ ਗਈ ਇੱਕਣਾ। ਆਹ ਥੋੜੀ ਜਿਹੀ ਹਰੀ ਆ, ਉਹ ਪਰਲੀ ਪਰਲੀ ਪੱਕੀ ਹੋਈ ਆ। ਡੈਡੀ ਵੀ ਆ ਗਿਆ। ਡੈਡੀ ਨੇ ਕਰ ਸਹਿੜਾ ਛੱਟਣਾ, ਸਾਜਰੇ ਦਿਮਾਗ ਖਾ ਲੈ ਜਾਂਦਾ।
ਛੁੱਟੀ ਮਾਰੀ, ਹੁਣ ਕਰਨਾ ਹੀ ਪੈਣਾ।
ਹਾਂ, ਛੁੱਟੀ ਮਾਰੀ ਹੈ ਬਈ। ਛੁੱਟੀ ਵਾਲੇ ਦਿਨ ਵੀ ਡੈਡੀ ਕਿਹੜੇ ਜੀਣ ਦਿੰਦਾ। ਲਸਣ ਲਾਓ, ਬਰਸੀਨ ਲਾਓ। ਪਹਿਲਾਂ ਵਾਲੀ ਛੁੱਟੀ ਨੂੰ ਹਾਂ ਸਾਰਾ ਕੁਝ ਕਰਿਆ। ਜਿੱਦਣ ਡੈਡੀ ਦੀ ਛੁੱਟੀ ਹੁੰਦੀ, ਉਦੋਂ ਕੁਝ ਕਰਨਾ ਹੀ ਨਹੀਂ ਦਿੰਦਾ। ਆਪ ਉਦੋਂ ਡੈਡੀ ਘਰ ਬੈਠੇ ਹੁੰਦਾ। ਦੇਖੀ ਹੁਣ ਘਰ ਬਹਿ ਜਾਣਾ ਜਾ ਕੇ।
ਆ ਗਿਆ ਡੈਡੀ।
ਹਾਂ, ਇੱਕ ਨਾ ਕਹੂੰਗਾ, ਲੋਕਾਂ ਦੇ ਨਿਆਣੇ ਕੰਮ ਨਹੀਂ ਕਰਦੇ, ਤੁਸੀਂ ਹੋ ਇਕੱਲੇ।
ਆ ਗਿਆ ਜੀ।
ਕਿਆ ਕਹਿ ਰਹੀ ਹੈ? ਆ ਗਿਆ ਡੈਡੀ। ਇੱਧਰ ਗੁੱਲੀ ਡੰਡਾ ਹੀ ਆਗਾ, ਹਨਾ?
ਗੁੱਲੀ ਡੰਡਾ ਹੈਗਾ।
ਪਰਲੀ ਸਾਈਡ ਨਹੀਂ ਹੈਗਾ ਕਿਤੇ ਵੀ।
ਆਹੀ ਕਿਆਰੇ ਚ ਆ ਬਸ।
ਹਾਂ, ਬਾਕੀ ਸਾਰੇ ਕਿਆਰੇ ਵਿੱਚ ਬਾਈ। ਮੈਂ ਤਾਂ ਇੱਕਣਾ ਕਹਿੰਦਾ, ਗੰਨਾ ਕਿਹੀ ਜਿਹਾ ਹੋ ਗਿਆ, ਪਾਣੀ ਨੇ ਖਰਾਬ ਕਰਤਾ ਹੈ ਡੀ।
ਆਓ।
ਫਿਰ ਕਿਵੇਂ ਲੱਗਣਾ?
ਫਾਲੇ ਪਾ ਕੇ ਬਾਹ ਲਾ ਇਹਨੂੰ।
ਆ ਤਾਂ ਤੱਕ ਦੇਖਣ ਲੱਗੇ ਤੇ ਝੱਟ।
ਨਹੀਂ, ਨਹੀਂ, ਇਹ ਨਹੀਂ ਗੱਲ ਬਣਨੀ ਹੈਗੀ। ਇੰਨਾ ਨਹੀਂ ਪੱਟ ਹੋਣਾ ਇਹ, ਦੇਖ ਤਾਂ ਸਹੀ।
ਆ ਬਾਂਹ ਠੀਕ ਹੋ ਗਈ।
ਹਾਂ, ਇਹ ਠੀਕ ਹੋ ਗਈ। ਇਹਨੂੰ ਬਾਹ ਲਾ। ਇੱਕ ਦੀ ਕਹੀ ਗੱਲ ਵੀ ਤੁਹਾਡੇ ਇੰਨਾ ਪੱਟ ਹੋਣਾ।
ਗਿੱਲੀ ਜੀ ਹੈ ਨਾ।
ਪੀਟਰ ਦਾ ਟਰੈਕਟਰ ਲਿਆ ਕੇ ਫਾਲੇ ਪਾ ਲਿਆ ਉੱਥੇ ਤੇ ਉਹਦੇ ਗਲੇ ਵਾਹ ਦੋ। ਫਾਲੇ ਪਾ ਕੇ ਇਹਦੀ ਮੋਟੀ ਡੌਲ ਲਾ ਦੋ। ਦੇਖ, ਇੱਕ ਕੰਮ ਕਰ ਲਓ, ਹੁਣ ਮੂਲੀਆਂ ਲਾ ਦੋ ਡੌਲਾਂ ਪਰ।
ਤੈਨੂੰ ਕਿਹਾ ਤਾਂ ਮੈਂ।
ਆਹ ਡੌਲ ਪਰ।
ਹੈ ਡੀ।
ਉਹ ਪਾਲੀ ਡੌਲ ਪਰ।
ਮੈਂ ਤਾਂ ਇੱਕਣਾ ਕਿਹਾ, ਮੈਂ ਬਸ ਇੱਕ ਵਾਰ ਫਾਂਟ ਜੀ ਆਇਆ ਕਰੇ, ਜਿਹਦੀ ਮਸ਼ੀਨ ਦਾ ਟੈਂਕ ਜਿਹਾ ਭਰ ਜਾਇਆ ਕਰੇ।
ਅੱਛਾ, ਤਾਂ ਸਾਰਾ ਤਾਂ ਆਦੇ ਸੂਰਾਂ ਨੇ ਕਿੱਕਣਾ ਪੱਟਦਾ ਉਹ ਦੇਖ।
ਹਾਂ।
ਮੈਂ ਤਾਂ ਹੀ ਕਹਿੰਦਾ ਵੀ ਪਾਣੀ, ਉਹ ਦੇਖ ਸੂਰਾਂ ਨੇ ਕਿੱਕਣਾ ਪੱਟਿਆ ਪਿਆ।
ਬੀਜ ਖਰਾਬ ਨਹੀਂ ਕਰਨੇ, ਮਹਿੰਗਾ ਬੀਜ ਆ ਇਹ।
ਇੱਕ ਇੱਕ ਲਾਈ।
ਦਾਣਾ ਐ ਲਾਉਂਦਾ ਹੀ ਲੰਘਦਾ।
ਸਾਰੀ ਡੋਲਾਂ ਵਾ।
ਦੀਆਂ ਪੈੜਾਂ ਕਿੰਨੀਆਂ।
ਸਾਰੀ ਬੱਟਾਂ 'ਤੇ ਲੱਗਣਾ।
ਐ ਲਾ ਇੱਥੇ, ਇੱਧਰ, ਉੱਧਰ।
ਤਿੰਨ ਬੱਟਾਂ ਸਾਰੀਆਂ।
ਉਹ ਪਰ ਨਹੀਂ ਲਾਉਣੀ ਆ, ਉਹਦੇ ਅੰਦਰ ਅੰਦਰ ਹੀ ਲਾਉਣੀ ਆ। ਪਰਾਂ ਤਾਂ ਫਿਰ ਉਸ ਆਪਾਂ ਨੇ ਸਾਗ ਬੀਜਿਆ ਵਾ ਜਿਹੜਾ ਉਹ ਦਿਖਦਾ ਕਰਕੇ ਸਾਗ ਵਧੀਆ ਜੰਮਿਆ ਹੈ।
ਸਾਗ ਤਾਂ ਹੋਇਆ ਵਧੀਆ।
ਲੋਕਾਂ ਨੂੰ ਖਾਣ ਜੋਗਾ ਹੋ ਜਾਊਗਾ। ਹੁਣ ਪਾਲਕ ਵੀ ਬੀਜ ਦੋ।
ਪਾਲਕ ਕਿੱਧਰ ਬੀਜੂਗੇ?
ਪਾ ਦਈਏ ਇਹਦੇ ਚ ਮਾੜਾ ਜਿਹਾ ਰੇਹ।
ਛਿੱਟਾ ਦੇ ਦੂਗੇ ਪਿਆ ਖੁੱਲਿਆ ਵਾ ਥੱਲੇ।
ਨਹੀਂ, ਹਾਂ, ਥੋੜੀ ਜਿਹੀ ਦੇਰ ਅੜਕ ਗਈ।
ਗਿੱਲੀ ਜੀ ਹਲੇ ਇਹਦੇ ਵਿੱਚ।
ਚੱਲ ਲਾ ਵੀ ਤੂੰ ਮੂਲੀ। ਹਾਂ, ਡਾਲ ਉੱਚੀ ਕਰਨੀ ਆ ਹਾਲੇ, ਉਰੇ ਤੇ ਲਾਉਣੀ ਆ।
ਫਾਲੇ ਕਾ ਬਾਹ ਹੋ ਜਵੇ ਇਹ।
ਉਰੇ ਦਾ ਇੱਕ ਦੇਖ ਦਾਣਾ ਲੈ, ਇੱਕ ਦਾਣਾ ਚੱਕਣਾ। ਦੋ ਵੀ ਲਾ ਕੇ ਕੋਈ ਗੱਲ ਨਹੀਂ।
ਇੱਧਰ ਸਾਈਡ ਤੋਂ ਲਾਉਣਾ।
ਐ ਮਿੱਟੀ, ਹਾਂ, ਸਾਈਡ ਪਰ, ਸਾਈਡ ਪਰ ਪਾਣੀ ਲੱਗੀ ਜਾਂਦਾ। ਤੇਰੇ ਟੱਕ ਲਾਇਆ।
ਪਹਿਲਾਂ ਵਾਲੀ ਤਾਂ ਹੋਈ ਹੀ ਨਹੀਂ ਸੀ। ਲੋ ਜੀ ਬਾਈ, ਕਰਤਾ ਸੁਪਰ ਸੀਡਰ ਸ਼ੁਰੂ। ਆਪਾਂ ਆਏ ਹੋਏ ਤੇ ਟਰੈਕਟਰ ਲੈਣਾ ਪੀਟਰ ਵੀਰੇ ਨਾਲ, ਤੇ ਕਾਲਾ ਚਾਚਾ ਲੱਗਿਆ ਹੋਇਆ ਤਾਂ ਸੁਪਰ ਸੀਡਰ ਫੇਰਨ। ਮੈਨੂੰ ਲੱਗਦਾ ਖਾਲੀ ਘੁਮਾ ਲੱਗਿਆ ਹੋਇਆ। ਦੇਖਣਾ ਪੈਣਾ। ਲੈ ਜੀ ਭਾਈ, ਫਿਰ ਤਾਂ ਕਣਕ ਦੀਆਂ ਭਲਾਈਆਂ ਹੋ ਗਈਆਂ। ਘੁੰਮੋ ਹੁਣ, ਘੁੰਮੋ ਬ੍ਰੇਕ ਲਾ ਕੇ। ਲੋ ਜੀ, ਕਰੋ ਚੈੱਕ। ਟੈਸਟਿੰਗ ਤਾਂ ਨਹੀਂ ਕਰੀ ਜਾਂਦੇ? ਕਣਕ ਬੀਜਣ ਲੱਗੇ ਹੋਏ। ਮੈਂ ਕਣਕ ਬੀਜਣ ਲੱਗੇ ਹੋਏ ਆ। ਅੱਛਾ, ਸੁਪਰ ਸੀਡਰ ਵਾਲੇ। ਅੱਛਾ, ਸੁਪਰ ਸੀਡਰ ਨਾਲ ਕੱਲਾ ਰੂਟਾਵੇਟਰ ਫੇਰਨਾ ਤਾਂ। ਫਾਲੇ ਕਾ ਵਾਹਣਾ, ਲਸਣ ਬੀਜਣਾ, ਲਸਣ। ਫਾਲੇ ਕਾ ਵਾਹਣਾ। ਹੈਗਾ ਕਿਸੇ ਕੋ? ਤਿਆਰ ਕਰਨ ਨੂੰ ਦਿੱਤਾ, ਤਿਆਰ ਕਰਨ ਨੂੰ। ਹਾਂ, ਬੰਪਰ ਨੂੰ ਕਾਲਾ ਰੰਗ ਕਰਤਾ। ਉਹਦਾ ਬਦਲਤਾ ਸਾਰਾ ਕੁਝ ਟਰੈਕਟਰ ਦਾ। ਸੀਟੀ ਲਾ ਲੱਗਿਆ ਮੈਂ। ਸੀਟੀ, ਸੀਟੀ। ਲੈ ਵੀ ਭਾਈ। ਦੇਖ ਲੈ, ਕਰ ਲੈ ਸਟਾਰਟ ਜੇ ਹੁੰਦਾ, ਮੋੜ ਲੈ, ਮੋੜ ਕੇ ਖੜਾ। ਗੇਅਰ ਕੱਢ ਦੋਨੇ।
ਫੋਨ ਦਾ ਵੀ ਕਾਲਾ ਚਾਚਾ। ਉਹ ਮਿੱਤਰਾਂ ਦੀ ਕਬੂਤਰੀ ਤੇ ਛਤਰੀ ਉੱਡ ਗਈ। ਸਫਾਈ ਬਹੁਤ ਦਿੰਦਾ। ਪੜਦਾ। ਥੈਲਾ ਮਾਰੀ ਆ।